ਜੋ ਕੀਤੇ ਗਏ ਨੇ। ਅੱਜ ਅਸੀਂ ਗੱਜੂ ਮਾਜਰਾ ਵਿਖੇ ਖੜੇ ਹਾਂ, ਜੋ ਤਲਵੰਡੀ ਸਾਬੋ ਤੋਂ ਨਗਰ ਕੀਰਤਨ ਹੈ ਜਿਹੜਾ ਉਹ ਅਨੰਦਪੁਰ ਸਾਹਿਬ ਨੂੰ ਜਿਹੜਾ ਜਾ ਰਿਹਾ, ਉਹਦੇ ਵਾਸਤੇ ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਨੂੰ, ਨਤਮਸਤਕ ਹੋਣ ਵਾਸਤੇ ਅੱਜ ਅਸੀਂ ਗੱਜੂ ਮਾਜਰੇ ਵਿਖੇ ਖੜੇ ਹਾਂ। ਸੋ ਸਰਕਾਰ ਵੱਲੋਂ ਜਿਹੜੇ ਪਿੰਡਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਪ੍ਰਾਪਤ ਨੇ, ਉਹਨਾਂ ਨੂੰ ਜਿਹੜੀ ਪੰਜਾਹ ਪੰਜਾਹ ਦੀ ਲੱਖ ਲੱਖ ਦੀ ਰਾਸ਼ੀ ਜਿਹੜੀ ਦਿੱਤੀ ਗਈ ਹੈ, ਅਸੀਂ ਉਹਦੇ ਵਾਸਤੇ ਵੀ ਧੰਨਵਾਦ ਕਰਦੇ ਹਾਂ ਸਾਡੇ ਸਰਪੰਚ ਸਾਹਿਬ ਲਲੌਚੀ ਦੇ, ਕਿਉਂਕਿ ਲਲੌਚੀ ਵੀ ਗੁਰੂ ਸਾਹਿਬ ਨੇ ਚਰਨ ਛੋਹ ਪ੍ਰਾਪਤ ਹੈ ਲਲੌਚੀ ਪਿੰਡ, ਉਹ ਸਰਪੰਚ ਸਾਹਿਬ ਵੀ ਆਏ ਹੋਏ ਨੇ। ਇਹਨਾਂ ਨੂੰ ਵੀ ਜਿਹੜਾ ਪੰਜਾਹ ਲੱਖ ਦੀ ਰਾਸ਼ੀ ਆ ਜਿਹੜੀ ਜੋ ਜੋ ਇਹਨਾਂ ਨੇ ਪਿੰਡ ਦੇ ਵਿੱਚ ਕੰਮਕਾਰ ਕਰਾਉਣੇ ਚਾਹੁੰਦੇ ਸੀ, ਉਹਦੇ ਵਾਸਤੇ ਇਹਨਾਂ ਨੂੰ ਦਿੱਤਾ ਗਿਆ। ਹੋਰ ਵੀ ਜਿਹੜੇ ਕਰਹਾਲੀ ਜਾਂ ਸਮਾਣਾ ਥੜਾ ਸਾਹਿਬ ਗੁਰੂ ਘਰ ਹੈ ਜਿਹੜਾ, ਉਹਨਾਂ ਵਾਸਤੇ ਜੋ ਰਾਸ਼ੀ ਦੀ, ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਸਿਜਦਾ ਕਰਦੇ ਹਾਂ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਦੁਨੀਆ ਤੇ ਜਿਹੜਾ ਹੈਗਾ ਸਿੱਖੀ ਨਾਲ ਜੁੜ ਕੇ ਅਸੀਂ ਆਪਣਾ ਜਿਹੜਾ ਹੈਗਾ ਗੁਰੂ ਘਰ ਨਾਲ ਜੁੜ ਕੇ ਔਰ ਸ਼ਬਦ ਨਾਲ ਜੁੜ ਕੇ ਜਿਹੜਾ ਆਪਣੇ ਦਿਨ ਗੁਜ਼ਰ ਬਸਰ ਕਰ ਰਹੇ ਹਾਂ ਜੀ। ਅਸੀਂ ਧੰਨਵਾਦ ਕਰਦੇ ਹਾਂ, ਦੁਬਾਰਾ ਫੇਰ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ। ਜੋ ਗੁਰੂ ਜੋ ਮੁੱਖ ਮੰਤਰੀ ਸਾਹਿਬ ਵੱਲੋਂ ਅਨੰਦਪੁਰ ਸਾਹਿਬ ਵਿਖੇ ਜੋ ਤਿੰਨ ਦਿਨ ਦਾ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਜਿਹੜਾ ਹੈਗਾ ਗੁਰਬਾਣੀ ਨਾਲ ਜੋੜਨਾ ਔਰ ਧਾਰਮਿਕ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਹੜਾ ਪਹੁੰਚਣਾ, ਉਹਨਾਂ ਦੇ ਜਿਹੜਾ ਹੈਗਾ ਅਸੀਂ ਬਚਨ ਵੀ ਸੁਣਾਂਗੇ ਔਰ ਜੋ ਬਾਣੀ ਨਾਲ ਜੁੜਨ ਦਾ ਜਿਹੜਾ ਉੱਥੇ ਉਪਰਾਲਾ ਕੀਤਾ ਗਿਆ ਸਰਕਾਰ ਵੱਲੋਂ, ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੱਥਾ ਟੇਕ ਕੇ ਪਿੱਛੇ ਹੋ ਚਲੋ, ਪਿੱਛੇ ਹੋ ਚਲੋ, ਮੱਥਾ ਟੇਕ ਕੇ ਪਿੱਛੇ ਹੋ ਚਲੋ, ਪੰਜਾਬ ਪਿੱਛੇ ਲੈ ਲਓ ਜੀ।
ਮੱਥਾ ਵੀ ਟੇਕ ਲਈ, ਮੈਂ ਤੜਕੇ ਦਾ ਫਿਰਦਾ ਮੈਂ ਚਾਚੀ ਆ ਜਾ ਜਾ ਜਾ।
ਪਿੱਛੇ ਹੋਈ ਚੱਲੋ ਜੀ, ਧੱਕਾ ਨਾ ਮਾਰੋ, ਧੱਕਾ ਨਾ ਮਾਰੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਦੇ ਸਿੰਘ ਦੀ ਸਿੰਘ ਅੱਛਾ ਅੱਛਾ, ਉਧਰ ਦੇ ਹੀ।
ਦਿਆਲ ਦਿਆਲ ਤੋਂ। ਹਾਂਜੀ।
ਵਾਹ ਜੀ ਵਾਹ।
ਬੋਲੇ ਸੋ ਨਿਹਾਲ।
ਕੱਲ ਤਾਂ ਔਖੇ ਹੋਏ ਤੇ।
ਕੱਲ ਬਹੁਤ ਚਲੋ ਜੀ, ਕੋਈ ਗੱਲ ਨਹੀਂ, ਸੇਵਾ ਲੱਗ ਗਈ।
ਸੇਵਾ।
ਹਾਂਜੀ, ਮਾਲਕ ਦੀ ਕਿਰਪਾ ਜੀ।
ਇਹ ਹੋਈ।
ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ। ਸੇਵਾ ਹੀ।
ਜਿਵੇਂ ਮਾਲਕ ਨੂੰ ਮਨਜ਼ੂਰ ਆਈ ਉਵੇਂ ਹੀ ਆ, ਜਿਵੇਂ ਮਾਲਕ ਨੂੰ ਮਨਜ਼ੂਰ ਆਈ।
ਬੋਲੇ ਸੋ ਨਿਹਾਲ। ਮੈਂ ਵੀ ਕੱਲ ਸੋਚਦਾ ਰਿਹਾ, ਮੈਂ ਕਿਹਾ ਬੋਲੇ ਸੋ ਨਿਹਾਲ।
ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ।
ਹੈ ਅੱਛਾ ਲਓ।
ਆਹ ਕੀ ਕਰਾ ਦੂਗਾ?
ਡਰਾਈਵਰ ਕਿੱਥੇ?
ਇੱਕ ਇਕੱਲੇ।
ਦੇਖੋ, ਮੈਂ ਸਵਾਗਤ ਵਾਸਤੇ ਮੈਂ ਇੱਕ ਦਾਸ ਵਜੋਂ ਆਇਆ। ਮੈਂ ਕੋਈ ਇੱਥੇ ਕੋਈ ਬਤੌਰ ਮਿਨਿਸਟਰ ਨਹੀਂ, ਮੈਂ ਇੱਕ ਗੁਰੂਆਂ ਦੇ ਪੈਰਾਂ ਦੀ ਜਿਹੜੀ ਧੂੜ ਆ ਉਹਦੇ ਇੱਕ ਕਣ ਵਜੋਂ ਆਇਆ ਇੱਥੇ। ਗਾਰਡ ਆਫ ਆਨਰ ਹੋਏਗਾ ਜੀ, ਜੋ ਸਾਡਾ ਪੰਜਾਬ ਸਰਕਾਰ ਜੋ ਉਪਰਾਲਾ ਕਰ ਰਹੀ ਹੈ ਕਿ ਗੁਰੂ ਸਾਹਿਬ ਦਾ ਸੰਦੇਸ਼ ਜਿਹੜਾ ਹੈਗਾ ਉਹ ਪੂਰੀ ਦੁਨੀਆ 'ਚ ਪਹੁੰਚਣਾ ਚਾਹੀਦਾ, ਹਰ ਦੇਸ਼ ਦੇ ਕੋਨੇ-ਕੋਨੇ 'ਚ ਪਹੁੰਚਣਾ ਚਾਹੀਦਾ ਔਰ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਣਾ ਚਾਹੀਦਾ, ਕਿਉਂਕਿ ਜਿਹੋ ਜਿਹੇ ਹਾਲਾਤ ਉਸ ਵੇਲੇ ਸੀ, ਅੱਜ ਕੱਲ੍ਹ ਵੀ ਦੁਨੀਆ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੈ। ਦੁਨੀਆ ਦੇ ਵਿੱਚ ਨਫ਼ਰਤ ਦਾ ਬੋਲਬਾਲਾ ਜਿਹੜਾ, ਮਤਲਬ ਤੁਸੀਂ ਕਹਿ ਲਓ ਵੀ ਜਿਹੜਾ ਫਿਰਕਾ ਪ੍ਰਸਤੀ ਦਾ ਬੋਲਬਾਲਾ, ਉਹ ਉਹ ਇਸ ਵੇਲੇ ਗੁਰੂ ਸਾਹਿਬ ਦਾ ਸੰਦੇਸ਼ ਬਹੁਤ ਇੰਪੋਰਟੈਂਟ ਹੈ। ਗੁਰੂ ਸਾਹਿਬ ਦਾ ਸੰਦੇਸ਼ ਇਸੇ ਕਰਕੇ ਜਿਹੜਾ ਹੈਗਾ ਉਹ ਵਿਧਾਨ ਸਭਾ ਦਾ ਸੈਸ਼ਨ ਵੀ ਕਰਾਇਆ ਜਾ ਰਿਹਾ, ਸਰਵ ਧਰਮ ਸੰਮੇਲਨ ਕਰਾਇਆ ਜਾ ਰਿਹਾ ਔਰ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹੋਰ ਬਹੁਤ ਸਾਰੀਆਂ ਸਿਹਤ ਸਹੂਲਤਾਂ, ਟੈਂਟ ਸਿਟੀ ਬਣਾਏ ਜਾ ਰਹੇ ਆ ਤਾਂ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਸੰਗਤ ਜਿਹੜੀ ਆ ਉਹ ਰੱਬ ਦਾ ਰੂਪ ਹੈ ਤੇ ਅਸੀਂ ਅਸੀਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਮੈਂ ਇੱਥੇ ਆਇਆ ਜੀ, ਇੱਕ ਉਹਨਾਂ ਦੇ ਜਿਹੜਾ ਉਹਨਾਂ
ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਕ ਵਧੀਆ ਤਰੀਕੇ ਦਾ ਪ੍ਰੋਗਰਾਮ ਇੱਕ ਉਰੇ ਲਿਖਿਆ ਗਿਆ, ਕਿਸ ਤਰੀਕੇ ਨਾਲ?
ਦੇਖੋ, ਬਿਲਕੁਲ ਜੀ, ਇਸ ਵੇਲੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੋ ਗੁਰੂ ਦਾ ਸੰਦੇਸ਼ ਹੈ, ਚਾਹੇ ਸਾਡੇ ਬੱਚੇ ਦੇਖੋ ਸੜਕਾਂ ਤੇ ਬਿਠਾਏ ਹੋਏ ਆ ਜਿਹੜੇ ਜ਼ਾਲਮਾਂ ਨੇ, ਸਾਡੇ ਪਹਿਲਾਂ ਕਿਸਾਨ ਬਿਠਾਏ ਹੋਏ ਸੀ, ਸਾਡੇ ਬੱਚਿਆਂ ਨਾਲ ਬਾਹਰ ਤਸ਼ੱਦਦ ਹੋ ਰਿਹਾ, ਉਹਨਾਂ ਦੇ ਵੀਜ਼ੇ ਕੈਂਸਲ ਕੀਤੇ ਜਾ ਰਹੇ ਆ। ਸੋ ਇਹ ਜਿਹੜਾ ਸਾਰਾ ਜ਼ਬਰ ਜ਼ੁਲਮ ਦੀ ਇਸ ਵੇਲੇ ਹਨੇਰੀ ਚੱਲ ਰਹੀ ਆ, ਉਹਨੂੰ ਠੱਲ ਪਾਏਗੀ। ਮੈਂ ਉਮੀਦ ਕਰਦਾ ਕਿ ਜਿਸ ਤਰ੍ਹਾਂ ਕਿਸਾਨ ਮੋਰਚੇ ਦੇ ਵਿੱਚ ਜੋ ਸਾਡੇ ਪ੍ਰਧਾਨ ਮੰਤਰੀ ਜੀ ਨੇ, ਤੋ ਇਹ ਇਸੇ ਪਰਬ ਦੇ ਉੱਤੇ ਜਿਹੜਾ ਸੀਗਾ ਉਹ ਨੋਟੀਫਿਕੇਸ਼ਨ ਹੋਇਆ ਸੀਗਾ, ਅਲਟੀਮੇਟਲੀ ਜਾ ਕੇ ਅਨਾਉਂਸਮੈਂਟ ਪਹਿਲਾਂ ਹੋ ਗਈ ਸੀਗੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਔਰ ਜਿਹੜਾ ਇਹਨਾਂ ਦਾ ਸ਼ਹੀਦੀ ਦਿਹਾੜਾ ਸੀਗਾ ਉਸ ਦਿਨ ਫਿਰ ਉੱਤੇ ਸਾਈਨ ਹੋ ਕੇ ਉਸ ਦਿਨ ਉਸ ਤੋਂ ਬਾਅਦ ਫਿਰ ਕਿਸਾਨ ਵਾਪਸ ਆਏ ਸੀ।
ਮੰਤਰੀ ਸਾਹਿਬ, ਕਿੱਧਰ ਤੋਂ ਕਿੱਥੋਂ?
ਇਹ ਸਾਰੇ ਜੀ ਕੱਲ ਸ਼ਾਮ ਨੂੰ ਸਾਰੇ ਜਿੰਨੇ ਵੀ ਨਗਰ ਕੀਰਤਨ ਹੈ ਕੱਲ ਨੂੰ ਇਹ ਅਨੰਦਪੁਰ ਸਾਹਿਬ ਪਹੁੰਚਣਗੇ ਜੀ। ਸ਼੍ਰੀਨਗਰ ਤੋਂ ਚੱਲਿਆ ਹੋਇਆ ਉਹ ਵੀ ਹੈ, ਇਹ ਵੀ ਹੈ ਜਿਹੜਾ ਤਲਵੰਡੀ ਸਾਬੋ ਤੋਂ ਚੱਲਿਆ, ਇਸੇ ਤਰ੍ਹਾਂ ਜਿਹੜੇ ਬਾਬਾ ਬਕਾਲਾ ਤੋਂ ਉਧਰੋਂ ਗੁਰਦਾਸਪੁਰ ਤੋਂ ਆ ਰਿਹਾ। ਪੰਜ ਨਗਰ ਕੀਰਤਨ ਤਾਂ ਪੰਜਾਬ ਚੋਂ ਆ ਜੀ, ਬਾਕੀ ਪੂਰੇ ਦੇਸ਼ ਚੋਂ ਆ ਰਹੇ ਆ ਸਾਰੇ। ਕੱਲ ਨੂੰ ਸਾਰੇ ਨਗਰ ਕੀਰਤਨ ਜਿੰਨੇ ਵੀ ਆ ਰਹੇ ਆ ਸਾਰੇ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ, ਪੰਜਾਬ ਤੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਉਹ ਸਾਰੇ ਕੱਲ ਨੂੰ ਸ਼ਾਮ ਨੂੰ ਬਾਈ ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣਗੇ ਜੀ।
ਬਸ ਠੀਕ ਹੈ।
ਨਹੀਂ ਦੇ ਨਹੀਂਗਾ ਨਾਮ ਆਖਣਾ ਕਿਸੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਕੋ ਸਲਾਮੀ ਦੇਂਗੇ। ਸਨਮਾਨ ਗਾਰਡ ਸਲਾਮੀ ਛੁੱਟ। ਬਾਜੋ ਛੁੱਟ।
ਬੋਲੇ ਸੋਹਣਿਆ। ਸਤਿ ਸ੍ਰੀ ਅਕਾਲ। ਅਕਾਲ।